ਜੀ ਕਰਿਆ ਕਰੂੰਗਾ ਵੀ 4 ਫੁੱਟ ਦਾ ਹੀ ਗੰਨਾ ਬੀਜੇ ਕਰਨਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਤੁਹਾਨੂੰ ਪਤਾ ਐਤਵਾਰ ਹੈ, ਘਰੇ ਅੱਜ। ਤੇ ਆਪਣਾ ਗੰਨਾ ਹਜੇ ਰਹਿੰਦਾ ਬਾਈ, ਟਾਲ ਵਾਲਾ ਚੱਲੀ ਜਾਂਦਾ। ਬਸ ਲਾਸਟ ਗੇੜਾ ਹੁਣ ਇਹ। ਤੇ ਆਹ ਕਿਸੇ ਨੇ ਬੀਜ ਜੋਗਾ ਕਹਿ ਤਾ ਬਾਈ, 2 ਕਿੱਲਿਆਂ ਦਾ, ਉਹਦੇ ਵਾਸਤੇ ਰੱਖਤਾ। ਤੇ ਬਾਕੀ ਬਾਹੀ ਆ ਜਿਹੜਾ, ਬਾਕੀ ਇੱਕ ਦੋ ਗੱਡੀਆਂ ਅੱਜ ਲੈ ਗਏ ਸਵੇਰੇ ਲੋਡ ਕਰਕੇ। ਤੇ ਲੱਗੇ ਹੋਏ ਅੱਜ ਨਾਲ ਦੀ ਨਾਲੇ ਬਾਈ ਪੱਤੀ ਇਕੱਠੀ ਕਰਕੇ ਉਧਰ ਬਾਪੂ ਵੀ ਨਾਲ ਹੈਲਪ ਕਰਾ ਰਿਹਾ ਜਿੱਦਣ ਦਾ ਆਇਆ ਬਾਹਰੋਂ। ਤੇ ਥੋੜਾ ਜਿਹਾ ਕੰਮ ਦੀ ਖੇਚਲ ਮੈਨੂੰ ਘਟ ਗਈ, ਹੁਣ ਆਪੇ ਕਰੀ ਜਾਂਦਾ ਮਾੜਾ ਮੋਟਾ ਕੰਮ ਕਾਰ। ਤੇ ਬਾਕੀ ਆਜੋ ਤੁਹਾਨੂੰ ਦਿਖਾਉਂਦੇ ਆ ਬਾਈ, ਬਲੌਗ 'ਚ ਬਣੇ ਰਹੋ ਜੀ। ਲੋ ਬਾਈ, ਟਰੈਕਟਰ ਲੈ ਕੇ ਆਏ ਹੋਏ ਆ ਆਪਾਂ ਰੋਪੜ ਤੇ, ਮਹਿੰਦਰਾ 395 ਟਰੈਕਟਰ ਤਾਂ ਬਾਈ ਘਰਾਂ ਹੈਗਾ ਤਾਂ ਮੈਸੀ, ਫਿਰ ਮੈਂ ਕਿਹਾ ਚੱਲ ਇਹੀ ਲਿਆਉਂਦੇ, ਇੱਕ ਦੋ ਗੇੜੇ ਲੱਗਣੇ ਆ, ਫਿਰ ਥੋੜਾ ਬਹੁਤਾ ਕੰਮ ਹੋਰ ਵੀ ਹੈਗਾ ਆਪਾਂ ਨੂੰ। 395 ਜਿਹੜਾ ਆਪਣਾ 12 ਮਾਡਲ ਉਹ ਆ। ਤੇ ਬੰਦੇ ਬਾਈ ਬਹੁਤ ਔਖੇ ਲੱਭੇ ਆ ਇਹ। ਉਹ ਕਿਆ ਹਾਲ ਆ ਬਾਈ?
ठीक है जी।
ਹੋਰ ਠੀਕ ਠਾਕ ਆ?
ठीक है।
ਚਾਹ ਟਾਈਮ ਹੋਇਆ ਵਾ ਇਹਨਾਂ ਦਾ, ਟੀ ਟਾਈਮ ਹੋਇਆ ਵਾ।
पी रहा हूँ अभी।
ਹਾਂ।
क्या कर रहा है?
कल तो छुट्टी हो राणा जी।
ਕੱਲ ਨੂੰ ਛੁੱਟੀ ਹੈ?
और कल होली उली है।
जोगीरा सारा रा रा रा।
ਅੱਛਾ।
हाँ, कल वही चलूंगा।
समधिनिया सारा रा रा।
ਕੱਲ ਨੂੰ ਤਾਰਾ ਰਾਰਾ ਕਰਨੀ ਫਿਰ, ਹੈਂ?
हाँ जी।
ਅੱਛਾ।
बनूगा बकरा।
ਹੋਰ?
मच्छी।
ਹਾਂ।
किलो मीट बनेगा ही बकरा के।
ਅੱਛਾ।
नाले मच्छी।
एक पेटी बियर।
5 ਕਿਲੋ ਤੁਸੀਂ ਖਾ ਲੂੰਗੇ ਸਾਰੇ ਹੀ?
एक मीटर बियर सियर आऊगा ही।
5 ਕਿਲੋ ਖਾ ਲੂੰਗੇ ਤੁਸੀਂ?
हाँ।
और बंदा आ जाता है।
ਅੱਛਾ।
आप के सरदार जी हमारे पास आ ही जाता है, सब कोई बंदा आ ही जाता है।
साथी भाई है जो होली के दिन में आता है, उसको तो खिलाता ही हूँ।
ਤੁਹਾਡੇ ਬਹੁਤ ਬੰਦੇ ਤਾਂ ਦੇਸ਼ ਨੂੰ ਵੀ ਗਏ ਆ ਹੋਲੀ ਮਨਾਉਣ।
बहुत जी।
बात छोड़ दो।
बेगिनती कितना तो रास्ते में ट्रेन में हो जाना होली।
ਅੱਛਾ।
और हाँ, 2-3 हजार बंदे तो रास्ते में होली कर लेता है।
ਅੱਧਿਆਂ ਨੇ ਤਾਂ ਰਸਤੇ 'ਚ ਹੋਲੀ ਮਨਾ ਦੇਣੀ।
कितना करोड़ के आज कितना खर्चा होगा कोई, हाँ। कल को कोई पता नहीं है।
ਕੋਈ ਪਤਾ ਨਹੀਂ ਹੈ।
हाँ, कोई लिमिट नहीं है।
ਹੋਲੀ ਨੂੰ ਤਾਂ ਤੁਸੀਂ ਸਦਾਈਓ ਹੋ ਜਾਂਦੇ, ਮੈਂ ਦੇਖਿਆ ਭੈਣ।
पागल हो जाएगा।
हाँ।
चाहे बंदा गिरेगा, गिरे ही रहेगा।
पड़े रहेगा।
उसका कोई लड़ाई झगड़ा करेगा, कोई टेंशन नहीं।
ਅੱਛਾ।
उसका कोई वो नहीं है।
ਕੋਈ ਗੁੱਸਾ ਨਹੀਂ ਹੋਏਗਾ।
नहीं। बुरा न मानो होली है।
ਅੱਛਾ।
हाँ, ये गल होता है, बुरा न मानो होली है।
ਆਪਸ ਵਿੱਚ ਰੱਖਿਓ ਉਹਦੇ, ਜੱਟਾਂ ਜੁੱਟਾਂ ਨਾਲ ਨਾ ਪੰਗਾ ਲਿਓ ਕਿਸੇ ਨਾਲ।
नहीं,
ना, ना, हम यहाँ पर कमाने आए हैं कि ਜੱਟਾਂ ਨਾਲ क्यों लेना है?
ਹਾਂ।
भाई मिल के हमारा
ਨਾ ਨਾ, ਕਈ ਵਾਰ ਮੈਂ ਦੇਖਿਆ, ਪਿਛਲੀ ਵਾਰ ਦੋ ਤਿੰਨ ਬੰਦੇ ਭੂਸਰ ਗਏ ਤੇ ਜ਼ਿਆਦਾ, ਫਿਰ ਸਰਵਿਸ ਹੋ ਗਈ ਤੀ ਉਹਨਾਂ ਦੀ।
हाँ। देख लो उन्हें, शराबी है, 2 दिन से ਅਸੀਂ भगा दिया।
हाँ।
फिर मेहर सिंह के मोटर पर गया, उधर से भी गंगाराम मार कर डंडे भगा दिया शराबी को।
हाँ।
फिर उन कैंपी वाले मोटर पर गया, उधर भी रात पैंट में मूत मूत कर लिया है।
ਅੱਛਾ।
और?
ਠੀਕ ਆ।
ਸਾਡਾ ਨਾਲ ਇਹੀ ਗੱਲ ਕਰਦਾ।
ਠੀਕ ਹੈ, ਚਲੋ ਆਪਣਾ ਤੁਹਾਡਾ ਤਿਉਹਾਰ ਆ, ਵਧੀਆ ਤਰੀਕੇ ਨਾਲ ਮਨਾਓ।
बढ़िया।
ਠੀਕ ਨੀ?
ਤਰੀਕੇ ਨਾਲ।
ਦਾਰੂ ਪੀ ਕੇ ਕਿਤੇ ਹੋਰ ਬੰਦੇ ਨੂੰ ਜਿਹੜਾ ਉਹ ਨਾ, ਉਹ ਚੀਜ਼ ਦਾ ਫਾਇਦਾ ਨਹੀਂ ਹੈਗਾ।
वैसा मारा मारी के काम नहीं करना, लड़ाई झगड़ा करना।
ਠੀਕ ਹੈ ਨੀ?
खाओ पियो।
ਆਹੋ।
सरदार जी के घर जाएगा, प्यार से बोलेगा, सरदार जी आज खुशी है, जरा मर्जी है दो, ना मर्जी है ना दो।
हाँ। हाँ। ਨਹੀਂ ਦੇਣਾ ਨਾ ਦਿਓ।
ਹਾਂ।
ਠੀਕ ਆ, ਠੀਕ ਆ।
लड़ाई झगड़ा कोई बात नहीं है।
ਠੀਕ ਆ।
चलो, कूद फान लेंगे, थोड़ा अबीर लगा देंगे।
ਠੀਕ ਹੈ ਗੱਲ ਬਾਈ। ਆਹ ਗੰਨਾ ਆਪਣਾ ਦੇਖੋ ਵਧੀਆ ਫੁੱਟ ਰਿਹਾ, ਦੂਏ ਆਪਣੇ ਬੀਜੜੇ ਦਾ ਗੰਨਾ ਪਹਿਲੇ ਸਾਲ ਵਾਲਾ ਹੀ, ਤੇ ਜਿਹੜਾ 88 ਬੀਜ ਆ, ਇਹ ਵਧੀਆ ਫੁੱਟਦਾ ਦੂਏ ਸਾਲ ਦੇ ਵਿੱਚ ਵੀ। ਦੇਖੋ ਤੁਸੀਂ, ਵੈਸੇ ਇਹ ਲਾਇਆ ਵਾ ਤਾਂ ਗੰਨਾ ਥੋੜਾ ਜਿਹਾ ਸਿੱਧਾ ਰੱਖ ਕੇ ਹੀ ਤਾਂ ਹੁਣ ਇਹਦੇ 'ਚ ਮੋਟੀ ਮੋਟੀ ਉਹ ਕਰ ਦੇਣੀ ਆ ਆਪਣਾ ਇਹ ਤੰਗੜੀ ਜੀ ਫੇਰ ਕੇ, ਜਿਹੜੀ ਪੱਤੀ ਜੀ ਅੱਗ ਲਾ ਦੇਣੀ ਆ। ਪਹਿਲਾਂ ਤਾਂ ਨਾ ਸਲਾਹ ਤੀ ਅੱਗ ਲਾਉਣ ਦੀ, ਪਰ ਫੇਰ ਆਏ ਆ ਆਪਣੇ ਰੋਟਾਵੇਟਰ ਫੇਰਨਾ, ਗੁੱਡ ਗਡਾਈ ਥੋੜਾ ਔਖੀ ਕਰਦੀ ਆ। ਤੇ ਬਾਪੂ ਇੱਧਰ ਲੱਗਿਆ ਹੋਇਆ। ਹੋਰ ਡੈਡੀ ਜੀ?
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਐਨ ਵਧੀਆ ਪੁੱਤ।
ਅੱਜ ਲੱਗੇ ਹੋਏ ਆ ਫਿਰ, ਹੈਂ?
ਕਰਦੀ ਸਫਾਈ ਜੀ, ਗੁੱਡ ਗਡਾਈ ਸੌਖਾ ਰਹੂ।
ਆਹੋ ਤਾਂ ਹੈ। ਹਾਂ ਡੈਡੀ, ਫਿਰ ਥੋੜੀ ਜਿਹੀ ਖੁਰਪਾ ਕਹੀ ਚਲਾਉਣੀ ਥੋੜੀ ਸੌਖੀ ਰਹੂਗੀ।
ਸੌਖੇ ਵੀ ਉਹਨੇ ਦਿਹਾੜੀ ਪਈ ਜਾਣੀ, ਕੰਮ ਠੰਡੇ ਚੱਲਣਾ।
ਹਾਂ।
ਵਿੱਚੇ ਕਰਕੇ ਸੁੱਕਾ ਹੀ ਮਾਲ।
ਹਾਂ, ਗੰਨਾ ਜੰਮਿਆ ਬਥੇਰਾ ਹਨਾ?
ਗੰਨਾ ਬਹੁਤ ਫੁੱਟਿਆ।
ਗੰਨਾ ਬਥੇਰਾ ਫੁੱਟਿਆ ਤਾਂ ਜੇ ਇੱਕ ਅੱਧੀ ਵਾਰੀ ਗਡਾਈ ਗੁਡੂਈ ਹੋ ਗਈ, ਮਿੱਟੀ ਚੜ ਗਈ।
ਬਸ ਗਡਾਈ ਕੱਲ ਤੇ ਹੋਲੀ ਆ, ਪਰਸੋਂ ਤੇ ਫਿਰ।
ਇਹਨੇ ਫਿਰ ਇਹਨੇ ਹੋਰ ਭੂਸਰ ਜਾਣਾ ਗੰਨੇ ਨੇ। ਤੇ ਬਾਈ
ਧੁੱਪ ਲਵਾ ਕੇ, ਪਾਣੀ ਪੂਣੀ ਲਾ ਕੇ, ਰੇਹ ਪਾ ਕੇ।
ਅਸਲ 'ਚ 88 ਬੀਜ ਦੀ ਵੀ ਆਹੀ ਮੌਜ ਹੈ। ਉੱਪਰ ਆਪਾਂ ਨੇ ਦੂਆ ਬੀਜ ਲਾਇਆ ਤਾਂ ਉਹਦਾ ਤਾਂ ਰੱਬੇ, ਮਤਲਬ ਕਿ ਰੱਬ ਆਸਰੇ ਹੀ ਹੈ ਕੰਮ। ਇਹਨੇ ਵਧੀਆ ਫੁੱਟ ਆਉਣਾ ਇਹਦਾ, ਸ਼ਾਇਦ ਜਿੰਨਾ ਹੁਣ ਨਿਕਲਿਆ ਇਹਦੇ ਨਾਲ ਮਾੜਾ ਮੋਟਾ ਹੀ ਘੱਟ ਨਿਕਲੂ। ਤੇ ਜੇ ਇਹਨੂੰ ਆਪਾਂ ਵਧੀਆ ਸੇਵਾ ਕਰੀਏ ਤਾਂ ਦੂਏ ਸਾਲ ਵੀ ਇਹ ਬਾਈ ਵਧੀਆ ਆਪਣਾ ਸਮਝ ਲਓ ਖਰਚਾ ਜਿਹਾ ਪੂਰਾ ਕਰ ਦਿੰਦਾ। ਠੀਕ ਹੈ। ਬਾਕੀ ਆਪਣੇ ਨਾਲ ਵਾਲੇ ਖੇਤਾਂ ਦੇ ਬਾਈ 4 ਫੁੱਟ ਤੇ ਵੀ ਗੰਨਾ ਲੱਗਿਆ ਹੋਇਆ, ਆਪਾਂ ਤੁਹਾਨੂੰ ਉਹਦੀ ਵੀ ਵੀਡੀਓ ਬਣਾ ਕੇ ਦਿਖਾਉਣੀ ਆ। 4 ਫੁੱਟ ਤੇ ਹੁਣ ਸਾਡੇ ਵੀ ਬਾਈ ਇਸ ਵਾਰ ਏਰੀਏ ਵਿੱਚ ਗੰਨਾ ਲਾਉਣ ਲੱਗ ਗਏ, ਬਹੁਤ ਗੰਨਾ ਲੱਗਿਆ। ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਦੀ ਗਰੋਥ ਕਰੀ ਆ ਗੰਨੇ ਨੇ। ਆ ਜਾਓ। ਬਾਕੀ ਟਰੈਕਟਰ ਤੁਹਾਨੂੰ ਪਤਾ ਹੀ ਆ ਬਾਈ, ਇਹ ਆਪਣੇ ਕੋਲ ਸੇਲ ਤੇ ਆ ਜੀ, 12 ਮਾਡਲ, ਟਰਬੋ ਇੰਜਣ ਵਾਲਾ ਜੀ, 395 ਪਾਵਰ ਸਟੀਅਰਿੰਗ ਆ। ਤੇ ਟਾਇਰ ਟੂਰ ਬਾਈ ਨਾਲ ਦੇ ਆ ਟਰੈਕਟਰ ਦੇ, ਪਿਛਲੇ ਟਾਇਰ ਨਾਲ ਦੇ ਹੀ ਆ, ਅੱਧੇ ਟਾਇਰ ਹੋਣਗੇ ਟਰੈਕਟਰ ਦੇ ਨਾਲ ਦੇ ਹੀ, ਠੀਕ ਹੈ ਜੀ। ਜਿਹਨੇ ਘਰ ਰੱਖਣਾ, ਖੇਤੀਬਾੜੀ ਵਾਸਤੇ ਲੈਣਾ ਟਰੈਕਟਰ, ਵਧੀਆ ਏ ਐਨ ਪੂਰਾ, ਠੀਕ ਹੈ। ਗੰਨਾ ਬਸ ਹੋ ਗਿਆ, ਮਾੜਾ ਮੋਟਾ ਹੋਰ ਲੱਦ ਹੋਊਗਾ। ਤੇ ਮੁਰਲੇ ਟਾਇਰ ਤਾਂ ਜਮੇ ਹੀ ਨਵੇਂ ਲੱਗੇ ਹੋਏ ਆ, 80-90 ਪੈਸੇ ਹੀ ਆ। ਪਿਛਲੇ ਟਾਇਰ ਨਾਲ ਦੇ ਅੱਧੇ ਕੁ ਹੋਣਗੇ ਜੀ, ਠੀਕ ਹੈ। ਬਾਕੀ ਤੇਲ ਖਰਚਾ ਬਹੁਤ ਘੱਟ ਹੈ, ਫੰਕਸ਼ਨ ਸਾਰੇ ਹੀ ਆ, ਕਲੱਚ ਵੀ ਡਬਲ ਆ, ਬ੍ਰੇਕਾਂ ਵੀ ਤੇਲ 'ਚ ਆ, ਠੀਕ ਹੈ ਜੀ। ਮੂਹਰੇ ਵੇਟ ਬੂਟ ਲੱਗਿਆ, ਖਰਚਾ ਬਹੁਤ ਜ਼ਿਆਦਾ ਇਹਦਾ, ਕੰਮ 475 ਨਾਲੋਂ ਵੱਧੇ ਕਰੂਗਾ, ਘੱਟ ਨਹੀਂ ਕਰਦਾ ਹੈਗਾ, ਠੀਕ ਹੈ ਜੀ। ਤੇ ਬਾਕੀ ਆਜੋ, ਤੁਹਾਨੂੰ ਗੰਨਾ ਦਿਖਾਉਂਦੇ ਆਪਾਂ।
ਤੇ ਲੋ ਬਾਈ, ਆਹ ਦੇਖੋ 4 ਫੁੱਟ ਵਾਲਾ ਜਿਹੜਾ ਬੈੱਡ ਵਾਲਾ ਗੰਨਾ ਲੱਗਿਆ ਵਾ। ਤੇ ਡੈਡੀ ਵਿੱਚ ਉਹ ਵੀ ਲਾਏ ਹੋਏ ਆ ਜੀ ਮਾਂਹ, ਹਨਾ?
ਮਾਂਹ ਲਾਏ ਹੋਏ ਆ।
ਗੰਨੇ ਦੀ ਗਰੋਥ ਦੇਖੋ ਬਾਈ। ਹਾਂ, ਵਿੱਚ ਮਾਂਹ ਲੱਗੇ ਹੋਏ ਆ ਤੇ ਪਪੂਲਰ ਵੀ ਬਾਈ ਨਾਲੇ ਲਾਇਆ ਹੋਇਆ। ਠੀਕ ਹੈ ਜੀ। ਡੈਡੀ, ਅਸਲ 'ਚ ਦੇਖਿਆ ਜਾਵੇ ਸਿਆੜ ਤਾਂ ਇਹ ਵੀ ਉਨੇ ਹੀ ਬਣ ਜਾਂਦੇ ਆ।
ਉਨੇ ਹੀ, ਉਨੇ।
ਹਨਾ ਜੀ? ਆਹ ਹੁਣ ਮੇਰੇ ਹਿਸਾਬ ਨਾਲ ਵਿੱਚ ਆ ਬਾਈ, ਵਿੱਚ ਇਹਦੇ ਜਿਹੜੀ ਆਹ ਦੂਰੀ ਹੈ ਗੰਨੇ ਤੋਂ ਗੰਨੇ ਦੀ, ਇਹ ਮੇਰੇ ਹਿਸਾਬ ਨਾਲ ਫੁੱਟ ਕੁ ਦੀ ਹੋਊਗੀ। 1 ਫੁੱਟ ਆਹ, 4 ਫੁੱਟ ਫਿਰ ਵਿੱਚ ਛੱਡਿਆ ਵਾ ਇਹ। ਉਹਦੇ ਬਾਅਦ ਫੇਰ ਦੋ ਸਿਆੜ ਇਕੱਠੇ ਆ, ਜਿਹੜੀ ਫਿਰ ਤਾਂ ਕੰਮ ਉੱਥੇ ਹੀ ਚਲੇ ਗਿਆ ਇੱਕ ਤਰ੍ਹਾਂ ਨਾਲ।
ਕਲਮ ਲਾਈ ਹੋਈ ਹੈ ਮਤਲਬ।
ਹਨਾ ਜੀ?
ਕਲਮ ਲਾਈ ਹੋਈ ਹੈ।
ਕਿਹੜੀ ਕਲਮ, ਕਿੱਦਾਂ ਜੀ?
ਗੰਨਾ ਬੀਜਿਆ ਨਹੀਂ, ਉਹ ਕਲਮ ਲੱਗੀ ਹੋਈ।
ਨਹੀਂ, ਗੰਨਾ ਹੀ ਆ ਜੀ। ਹਾਂ। ਗੰਨਾ ਹੀ ਆ। ਆਹ ਦੇਖੋ ਗੰਨਾ ਪਿਆ।
ਹਾਂ, ਗੰਨਾ ਹੀ ਆ।
ਗੰਨਾ ਹੀ ਆ। ਬਾਕੀ ਬਾਈ ਗੰਨਾ ਦੇਖੋ ਐਨ ਸਾਰਾ ਪੂਰਾ ਇੱਕ ਸਾਰ ਬਰਾਬਰ ਜੰਮਿਆ ਹੋਇਆ। ਤੇ ਨਾਲ ਮੈਨੂੰ ਲੱਗਦਾ ਮਾਂਹ ਉਹਦੇ ਨਾਲ ਕਰੇ ਮੈਂ ਤਰਫਾਲੀ ਨਾਲ, ਹਨਾ ਜੀ? ਆਹ ਦੇਖੋ ਮਾਂਹ ਵੀ ਵਧੀਆ ਜੰਮੇ ਹੋਏ ਆ। ਹੁਣ ਇਹਨਾਂ ਨੇ ਪਾਣੀ ਲੱਗ ਗਿਆ, ਹੁਣ ਇਹਨੇ ਭੂਸਰ ਜਾਣਾ। ਆਪਣੇ ਹੁਣ ਜਿਹੜੀ ਲੋਕ ਇਦਾਂ ਲੱਗ ਗਏ ਲਾਉਣ ਗੰਨਾ, ਹਨਾ? ਇਹਦੇ ਦੋ ਤਿੰਨ ਫਾਇਦੇ ਆ। ਇੱਕ ਤਾਂ ਵਿੱਚ ਗੁੱਡ ਗਡਾਈ ਕਰਨੀ।
ਗਾਹਾਂ ਨੂੰ ਆਪਾਂ ਵੀ ਕਰੂੰਗੇ ਤਰੀਕਾ।
ਹਾਂ, ਇਹਦੇ ਵਿੱਚ ਗੁੱਡ ਗਡਾਈ ਵੀ ਕਰਨੀ ਸੌਖੀ ਹੈ, ਜਿੱਦਾਂ ਹੁਣ ਵਿੱਚ ਇੱਧਰ ਸਾਈਡ ਤੇ ਬਹਿ ਕੇ ਦੋਵੇਂ ਪਾਸੇ, ਹਨਾ ਜੀ? ਇੱਧਰ ਨੂੰ ਬਹਿ ਕੇ ਇੱਧਰ ਨੂੰ, ਫਿਰ ਵਿੱਚ ਰੇਹ ਪਾਣੀ ਪਾਉਣਾ ਸੌਖਾ।
ਸਭ ਕੁਝ ਸੌਖਾ ਜੀ।
ਹਾਂ, ਫਿਰ ਜਿੱਦਾਂ ਵਿੱਚ ਬਾਅਦ ਚ ਆਪਾਂ ਸੁੰਡੀ ਸਾਂਡੀ ਦੀ ਗੰਨੇ ਨੂੰ ਬੜੇ ਹੋਏ ਤੇ ਸਪਰੇਅ ਕਰਦੇ ਆ, ਉਹ ਵੀ ਸੌਖੀ ਹੈ ਕਰਨੀ।
ਆਹੋ, ਸਹੀ ਗੱਲ।
ਹਾਂ ਬਾਈ, ਨਵੀਆਂ ਨਵੀਆਂ ਤਕਨੀਕਾਂ ਹੁਣ ਆਪਣੇ ਸਾਡੇ ਇੱਧਰ ਏਰੀਏ ਦੇ ਜ਼ਿਮੀਂਦਾਰ ਵੀ ਲੱਗ ਗਏ ਸਾਰੇ ਹੀ ਕਰਨ। ਇਸ ਵਾਰ 4 ਫੁੱਟ ਤੇ ਸਾਡੇ ਏਰੀਏ 'ਚ ਬਿਜਾਈ ਬਹੁਤ ਹੋਈ ਆ। ਬਾਕੀ ਅੱਗੇ ਨੂੰ ਹੁਣ ਆਪਾਂ ਵੀ ਲਾਉਂਗੇ, ਪਤਾ ਐਤਕੀ ਲਾਉਣਾ ਤਾਂ, ਪਰ ਐਤਕੀ ਥੋੜ੍ਹੀ ਨਾ ਸਲਾਹ ਹੋ ਗਈ। ਤੇ ਹੁਣ ਅੱਗੇ ਨੂੰ ਕੋਸ਼ਿਸ਼ ਕਰਿਆ ਕਰੂੰਗਾ ਵੀ 4 ਫੁੱਟ ਦਾ ਹੀ ਗੰਨਾ ਬੀਜੇ ਕਰਨਾ। ਤੇ ਕੰਮ ਉੱਥੇ ਹੀ ਜਾਂਦਾ ਬਾਈ, ਆਪਾਂ ਨੂੰ ਸਿਰਫ ਆਹੀ ਲੱਗਦਾ ਵੀ ਆਹ ਵਿੱਚ ਗੈਪ ਵੱਧ ਹੈ, ਪਰ ਗੰਨੇ ਦਾ ਝਾੜ ਦੱਸਦੇ ਆ ਵੀ ਦੂਏ ਨਾਲੋਂ ਵੱਧੇ ਨਿਕਲਦਾ, ਘੱਟ ਨਹੀਂ ਨਿਕਲਦਾ। ਠੀਕ ਹੈ ਜੀ। ਜਿਹੜੀ ਸਭ ਤੋਂ ਇਹਦੀ ਵੱਧ ਮੌਜ ਹੈ ਵੀ ਇਹੀ ਆ ਵੀ ਗੰਨੇ ਦੀ ਸਾਂਭ ਸੰਭਾਲ ਕਰਨੀ ਸੌਖੀ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਬਾਕੀ ਅਸੀਂ ਜ਼ਿਆਦਾਤਰ ਗੰਨੇ ਦੀ ਖੇਤੀ ਕਰਦੇ ਆ ਪਾਪੂਲਰ ਵਿੱਚ। ਤੇ ਪਾਪੂਲਰ ਦੇ ਵਿੱਚ ਬਾਈ ਗੰਨੇ ਦੀ ਖੇਤੀ ਵੈਸੇ ਵੀ ਕਾਮਯਾਬ ਹੈ। ਕਾਮਯਾਬ ਇਦਾਂ ਹੈ ਜੀ, ਕਿਉਂਕਿ ਵੀ ਪਾਪੂਲਰ ਦੇ ਵਿੱਚ ਜਿਹੜਾ ਆਪਾਂ ਗੰਨਾ ਲਾਉਂਦੇ, 1-2 ਸਾਲ ਵਿੱਚ ਟਰੈਕਟਰ ਨਹੀਂ ਘੁੰਮਦਾ ਹੈਗਾ। ਠੀਕ ਹੈ ਜੀ। ਜਿਹੜੀਆਂ ਪਾਪੂਲਰ ਦੀਆਂ ਜੜ੍ਹਾਂ ਏ, ਉਹ ਡਿਸਟਰਬ ਨਹੀਂ ਹੁੰਦੀਆਂ। ਜਦੋਂ ਆਪਾਂ ਵਿੱਚ ਫਸਲ ਬੀਜੀ ਜਾਂਦੇ, ਟਰੈਕਟਰ ਘੁਮਾਈ ਜਾਂਦੇ, ਇਹਦੀਆਂ ਜੜ੍ਹਾਂ ਹਿੱਲੀ ਜਾਂਦੀਆਂ ਫਾਲਿਆਂ ਨਾਲ, ਤਵੀਆਂ ਨਾਲ। ਹੁਣ 2-3 ਸਾਲ ਗੰਨਾ ਖੜ੍ਹਾ ਰਹਿੰਦਾ ਵਿੱਚ, ਇੰਨੇ ਨੂੰ ਆਪਣਾ ਜਿਹੜਾ ਬੂਟਾ ਏ ਉਹ ਬਹੁਤ ਵਧੀਆ ਗਰੋਥ ਕਰ ਜਾਂਦਾ ਹੈ ਤੇ ਇੰਨੇ ਵਿੱਚ ਬਹੁਤ ਫਾਇਦਾ ਹੋ ਜਾਂਦਾ। ਆਹ ਦੇਖੋ, ਆਹ ਖੇਤਾਂ ਵਿੱਚ ਗੰਨਾ ਲੱਗਿਆ ਵਾ ਤਾਂ ਕਣਕ ਦੇਖ ਲਓ ਕਿਆ ਟੌਪ ਦੀ ਖੜ੍ਹੀ ਹੈ ਬਾਈ। ਜਿਹੜੇ ਖੇਤ ਵਿੱਚ ਸਾਲ 2 ਸਾਲ ਗੰਨਾ ਖੜ੍ਹ ਜਾਂਦਾ, ਉਹਦੇ ਵਿੱਚ ਫਸਲ ਵੀ ਬਾਈ ਲਹਿਦੀ ਹੁੰਦੀ ਆ। ਗਿਰ ਗਈ ਥੋੜ੍ਹੀ ਜਿਹੀ ਕਣਕ ਪਾਣੀ ਲੱਗੇ ਤੇ, ਪਰ ਵੀ ਬੱਲ ਦੇਖ ਲਓ ਤੁਸੀਂ ਬਾਈ, ਐਨ ਤਕੜੀ ਵੱਲ ਆਈ ਹੋਈ ਕਣਕ ਨੂੰ ਵੀ ਦੱਸੂਗਾ ਝਾੜ ਵਾਕਈ 'ਚ ਵੀ ਹਾਂ ਕਣਕ ਨਿਕਲੀ ਆ। ਇਹਦੇ ਵਿੱਚ ਬਾਈ ਮੇਰੇ ਹਿਸਾਬ ਨਾਲ 2 ਸਾਲ, 3 ਸਾਲ ਗੰਨਾ ਖੜਿਆ, ਰਿਜ਼ਲਟ ਤੁਹਾਡੇ ਸਾਹਮਣੇ ਆ। ਠੀਕ ਆ ਜੀ, ਕਿਉਂਕਿ ਜਿਹੜੀ ਆਪਾਂ ਇੱਕੋ ਫਸਲ ਲਾਈ ਜਾਂਦੇ ਬਾਈ ਖੇਤ ਦੇ ਵਿੱਚ, ਕਣਕ ਜੀਰੀ, ਕਣਕ ਜੀਰੀ, ਉਹਦੇ ਨਾਲ ਆਪਣੇ ਖੇਤ ਦਾ ਉੱਕਣਾ ਝਾੜ ਨਹੀਂ ਰਹਿੰਦਾ ਹੈਗਾ। ਤਾਂ ਹੀ ਕਹਿੰਦਾ ਵੀ ਫਸਲ ਬਦਲ ਕੇ ਬੀਜੋ, ਹੋਰ ਵੀ ਜਿਹੜੀਆਂ ਫਸਲਾਂ ਏ ਵਿੱਚ ਸਾਲ 2 ਸਾਲ ਹੋਰ ਫਸਲਾਂ ਵੀ ਲਾਓ, ਤੇ ਇਹ ਚੀਜ਼ ਦਾ ਆਪਾਂ ਨੂੰ ਫਰਕ ਫਿਰ ਆਉਣ ਵਾਲੇ ਟਾਈਮ 'ਚ ਦੇਖਣ ਨੂੰ ਮਿਲਦਾ ਹੈ। ਠੀਕ ਹੈ ਜੀ। ਬਾਕੀ ਬਾਈ ਚਲੋ ਸਾਨੂੰ ਤਾਂ ਮਿੱਲ ਨੇੜੇ ਆ, ਕਈ ਵੀਰ ਦੱਸਦੇ ਵੀ ਸਾਨੂੰ ਮਿੱਲਾਂ ਨਹੀਂ ਬਾਈ ਨੇੜੇ ਹੈਗੀਆਂ, ਅਸੀਂ ਗੰਨਾ ਤਾਂ ਨਹੀਂ ਲਾਉਂਦੇ, ਸਾਨੂੰ ਗੰਨਾ ਗੇਰਨਾ ਔਖਾ ਏ, ਕਿਤੇ ਗੰਨਾ ਸਾਡਾ ਵਿਕਦਾ ਨਹੀਂ ਹੈਗਾ, ਫਿਰ ਆਹ ਚੀਜ਼ ਦੀ ਦਿੱਕਤ ਆਉਂਦੀ ਆ। ਤੇ ਪਰ ਜ਼ਿਆਦਾਤਰ ਤਾਂ ਹੁਣ ਤਾਂ ਬਾਈ ਸਾਡੇ ਦਾ ਲੋਕਲ ਮੋਰਿੰਡਾ ਮਿੱਲ ਸਾਨੂੰ ਲੋਕਲ ਪੈਂਦਾ ਏ, ਲੋਕਲ ਵੀ ਕਾਹਨੂੰ ਪੈਂਦਾ ਤਾਂ ਬਾਈ ਸਾਨੂੰ ਵੀ ਦੂਰੇ ਆ। ਤੇ ਪਰ ਠੀਕ ਆ, ਜਾਣੀ ਕਿ ਸਾਡੇ ਏਰੀਏ ਵਿੱਚ ਇਸ ਵਾਰ ਨੂੰ ਕਾਫੀ ਗੰਨਾ ਲੱਗਿਆ। ਬਾਕੀ ਚਲੋ ਆਪਣਾ ਗੰਨਾ ਬਾਈ ਹੋ ਗਿਆ ਲੋਡ, ਹੁਣ ਲੈ ਚੱਲੀਏ ਰੋਪੜ ਨੂੰ ਇਹਨੂੰ, ਰੋਪੜ ਟਾਲ ਨੂੰ। ਫੇਰ ਆਪਾਂ ਰੋਪੜ ਜਾ ਕੇ ਵੀ ਥੋੜ੍ਹਾ ਜਿਹਾ ਬਲੌਗ ਬਣਾਉਂਦੇ ਆ। ਤੇ ਆਪਾਂ ਨੇ ਹੁਣ ਬਾਈ ਟਰੈਕਟਰਾਂ ਦੇ ਨਾਲ ਨਾਲ ਆਪਾਂ ਨੇ ਹੁਣ ਮਾੜੇ ਮੋਟੇ ਆਪਣੇ ਖੇਤੀਬਾੜੀ ਦੇ ਵੀ ਬਲੌਗ ਵੀ ਥੋੜ੍ਹੇ ਬਹੁਤੇ ਬਣਾਏ ਕਰਨੇ ਆ। ਆ ਜਾਓ, ਅੱਗੇ ਦਿਖਾਉਂਦੇ ਆਪਾਂ। ਲੋ ਬਾਈ, ਗੰਨਾ ਹੋ ਗਿਆ ਆਪਣਾ ਲੋਡ। ਅੱਜ ਬਾਪੂ ਨੂੰ ਬਿਠਾ ਲਿਆ ਬਾਈ ਟਰੈਕਟਰ ਪਰ। ਪਹਿਲਾਂ ਬਾਪੂ ਨੇ ਬਹੁਤ ਗੰਨਾ ਢੋਇਆ ਉਰੇ ਤੇ। ਮੈਂ ਕਿਹਾ ਬਾਪੂ ਦੀ ਡਰਾਈਵਰੀ ਚੈੱਕ ਕਰਦੇ ਆ। ਵੈਸੇ ਤਾਂ ਗੰਨਾ ਇੰਨਾ ਹੈ ਨਹੀਂ, ਤਾਂ 50-60 ਕੁ ਕੁਇੰਟਲ ਦੇ ਗੇੜ 'ਚ ਗੰਨਾ ਹੋਊਗਾ ਬਾਈ। ਬਾਪੂ ਕੋਲ ਪਹਿਲਾਂ 724 ਤਾ ਬਾਈ, ਉਰੇ ਨੂੰ ਬਹੁਤ ਗੰਨਾ, ਉਰੇ ਸਾਰਾ ਖੇਤ ਗੰਨਾ ਹੀ ਲਾਉਂਦਾ ਤਾ। ਆਉਣ ਦੇ, ਆਉਣ ਦੇ, ਆਉਣ ਦੇ। ਆਹ ਬੂਟਿਆਂ ਦਾ ਬਾਈ ਬਹੁਤ ਬਚਾਅ ਰੱਖਣਾ ਪੈਂਦਾ। ਲੈ ਬਾਈ, ਆਹੀ ਆ ਥੋੜ੍ਹੀ ਚੜ੍ਹਾਈ, ਬਾਕੀ ਤਾਂ ਰਸਤਾ ਠੀਕ ਹੈ। ਲੋ ਜੀ ਬਾਈ, ਉਧਰ ਕਾਲੇ ਬਾਈ ਦੀ ਵੀ ਪਰਚੀ ਲੋਡ ਹੋ ਗਈ ਅੱਜ।